ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੰਸਪੈਕਟਰ ਜਸਕਮਲ, SHO Zirakpur, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਮੈਸੇਜ ਸ਼ੇਅਰ ਕਰਨਾ ਚਾਹੁੰਦਾ। ਅਕਸਰ ਤੁਸੀਂ ਪੁਲਿਸ ਨੂੰ ਦੇਖਦੇ ਹੋ, ਅਸੀਂ ਆਪਣੀ ਲਾਈਫ 'ਚ ਦੇਖਦੇ ਹਾਂ, ਅਸੀਂ ਆਪਣੇ ਕਰੀਅਰ 'ਚ, ਆਪਣੀ ਜੌਬ ਦੇ ਦੌਰਾਨ ਵੱਖ-ਵੱਖ ਕ੍ਰਾਈਮਸ ਨੂੰ, ਵੱਖ-ਵੱਖ ਕ੍ਰਿਮੀਨਲਸ ਦੇ ਨਾਲ ਡੀਲ ਕਰਦੇ ਹਾਂ। ਲੇਕਿਨ ਇੱਕ ਕ੍ਰਾਈਮ ਇਹੋ ਜਿਹਾ ਹੈ ਕਿ ਜਿਹੜਾ ਜਦੋਂ ਅਸੀਂ ਦੇਖਦੇ ਹਾਂ ਤਾਂ ਇਨਸਾਨੀਅਤ ਦੇ ਨਾਲ-ਨਾਲ ਅਸੀਂ ਖੁਦ ਸ਼ਰਮਸਾਰ ਹੋ ਜਾਂਦੇ ਹਾਂ। ਉਹ ਕ੍ਰਾਈਮ ਇਹ ਹੈਗਾ ਜੋ ਅਸੀਂ ਪਿਛਲੇ 2 ਮਹੀਨਿਆਂ 'ਚ ਸਾਨੂੰ ਦੋ ਵਾਰ ਦੇਖਣ ਦਾ ਮੌਕਾ ਮਿਲਿਆ ਕਿ ਕੁਝ ਲੋਕ ਆਪਣੇ ਨਵਜਾਤ ਬੱਚਿਆਂ ਨੂੰ, ਬਿਲਕੁਲ ਨਿਊਲੀ ਬੋਰਨ ਬੱਚਿਆਂ ਨੂੰ ਅਬੈਂਡਨ ਕਰਕੇ, ਕਿ maybe she is a girl child, abandon ਕਰਕੇ ਕਦੇ ਕਿਸੇ ਕੂੜੇ ਦੇ ਢੇਰ 'ਚ, ਕਦੇ ਕਿਤੇ ਇਹੋ ਜਿਹੀ ਥਾਂ ਤੇ ਜਿੱਥੇ ਉਹਨੂੰ ਕੁੱਤੇ ਖਾ ਜਾਣ, ਇਹੋ ਜਿਹੀ ਥਾਂ ਤੇ ਅਬੈਂਡਨ ਕਰਕੇ ਚਲੇ ਜਾਂਦੇ ਨੇ। ਜੋ ਮੈਨੂੰ ਲੱਗਦਾ ਹੈ ਕਿ ਵੀ ਇਹਦੇ ਤੋਂ ਮਾੜਾ ਨਾ ਕੋਈ ਕੰਮ ਇਸ ਦੁਨੀਆ ਤੇ ਹੋ ਸਕਦਾ ਹੈ। ਤੋ ਅੱਜ ਮੈਂ ਤੁਹਾਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਕਿ ਜ਼ੀਰਕਪੁਰ, ਢਕੌਲੀ, ਮੋਹਾਲੀ ਦੇ ਕਿਸੇ ਵੀ, ਕੋਈ ਵੀ ਇਹੋ ਜਿਹਾ ਕਪਲ ਹੈ ਜਿਹਨੂੰ ਐਂ ਲੱਗਦਾ ਹੈ ਕਿ ਜੋ ਸਾਡਾ ਬੱਚਾ ਹੈਗਾ, ਠੀਕ ਹੈ, ਕਿ ਉਹਦਾ ਜੈਂਡਰ ਸਾਡੇ ਮਨਪਸੰਦ ਦਾ ਨਹੀਂ ਹੈਗਾ, ਕਿ ਅਸੀਂ ਇਸ ਬੱਚੇ ਨੂੰ ਅਬੈਂਡਨ ਕਰ ਦਈਏ। ਫਸਟ ਆਫ ਆਲ ਤਾਂ ਦੇਖੋ, ਇੱਕ ਜਿਹੜੀ ਬੱਚੇ ਦੀ ਦਾਤ ਆਪਾਂ ਨੂੰ ਸੱਚੇ ਪਾਤਸ਼ਾਹ ਪਰਮਾਤਮਾ ਨੇ ਦਿੱਤੀ ਹੈ, ਉਹ ਜ਼ਿੰਦਗੀ ਦੀ ਸਭ ਤੋਂ ਵੱਡੀ ਦਾਤ ਹੈ। ਕਿਸੇ ਵੀ ਬੰਦੇ ਦੇ ਘਰ 'ਚ ਜੇ ਇਹ ਖੁਸ਼ੀ ਆਈ ਹੈ ਤਾਂ ਇਸ ਖੁਸ਼ੀ ਤੋਂ ਵੱਡੀ ਖੁਸ਼ੀ ਕੋਈ ਵੀ ਨਹੀਂ ਹੋ ਸਕਦੀ। ਫੇਰ ਵੀ ਜੇ ਕਿਸੇ ਬੰਦੇ ਨੂੰ ਐਂ ਲੱਗਦਾ ਹੈ ਕਿ ਵੀ ਮੈਂ ਇਹਨੂੰ ਸਿੱਟ ਦਿਆਂ ਜਾਂ ਇਹਦਾ ਕੋਈ ਹੋਰ ਨੁਕਸਾਨ ਕਰਦਾਂ, ਤਾਂ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਹੱਥ ਬੰਨ੍ਹਦਾ ਕਿ ਤੁਸੀਂ ਪਲੀਜ਼ ਕੋਈ ਇਹੋ ਜਿਹਾ ਕੰਮ ਨਾ ਕਰੋ। ਮੈਂ ਉਰੇ ਜ਼ੀਰਕਪੁਰ ਥਾਣੇ 'ਚ ਪੋਸਟਡ ਹੈ। ਮੇਰਾ ਕੰਟੈਕਟ ਨੰਬਰ ਹੈਗਾ 9008500007। ਤੁਸੀਂ ਮੈਨੂੰ ਕਾਲ ਕਰ ਲਿਓ, ਆਪ ਕਾਲ ਕਰ ਲਓ, ਆਪਣੇ ਕਿਸੇ ਰਿਸ਼ਤੇਦਾਰ ਦੇ ਥਰੂ ਕਾਲ ਕਰ ਲਿਓ, ਆਪਣੇ ਕਿਸੇ ਆਂਢੀ ਗੁਆਂਢੀ ਦੇ ਥਰੂ ਕਾਲ ਕਰਵਾ ਦਿਓ ਜੀ। ਜੋ ਬੱਚਾ ਹੈਗਾ, ਗਵਰਨਮੈਂਟ ਦਾ ਇੱਕ ਪ੍ਰੋਪਰ ਮੈਕੈਨਿਜ਼ਮ ਹੈਗਾ ਜੀ, ਕੋਈ ਵੀ ਚਾਹੇ ਛੋਟੇ ਤੋਂ ਛੋਟਾ ਬੱਚਾ ਹੈਗਾ ਅਬੈਂਡਨਡ ਜੀ, ਤੇ ਉਹਨੂੰ ਅਸੀਂ ਹਰ ਜ਼ਿਲ੍ਹੇ ਲੈਵਲ ਤੇ CWC ਕਮੇਟੀਆਂ ਬਣੀਆਂ ਹੋਈਆਂ ਨੇ, ਉੱਥੇ ਉਹਨੂੰ ਕਰਕੇ ਬੱਚੇ ਨੂੰ ਇੱਕ child care home, protection home 'ਚ ਭੇਜਾਂਗੇ, ਜਿੱਥੇ ਡਿਊ ਕੋਰਸ ਦੇ ਨਾਲ ਉਹ ਬੱਚੇ ਨੂੰ ਕੋਈ ਵੀ ਜਿਹੜਾ ਲੋੜਵੰਦ ਕਪਲ ਹੈ, ਜਿਹੜੇ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹੋ ਜਿਹਾ ਬੱਚਾ ਦੀ ਦਾਤ ਸੱਚੇ ਪਾਤਸ਼ਾਹ ਨੇ ਨਹੀਂ ਬਖਸ਼ੀ ਹੈਗੀ। ਤਾਂ ਕਾਈਂਡਲੀ ਪਲੀਜ਼ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਕੋਈ ਵੀ ਬੰਦਾ ਇਹੋ ਜਿਹਾ ਘਿਨਾਉਣਾ ਕੰਮ ਨਾ ਕਰੇ। ਤਾਂ ਇਹੋ ਜਿਹਾ ਘਿਨਾਉਣਾ ਕੰਮ ਜੇ ਤੁਸੀਂ ਕਰਦੇ ਹੋ, ਆਪਣੀ ਬੱਚੀ ਨੂੰ ਅਬੈਂਡਨ ਕਰ ਦਿੰਦੇ ਹੋ, ਤਾਂ ਤੁਹਾਡੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾਊਗਾ, ਤੁਹਾਨੂੰ ਜੇਲ੍ਹ ਵੀ ਭੇਜਿਆ ਜਾਊਗਾ ਤੇ ਨਾਲੇ ਮੈਂ ਪਰਸਨਲੀ will make sure ਜੀ ਕਿ ਨਾ ਤੁਹਾਡੀ ਜ਼ਮਾਨਤ ਹੋਵੇ, ਨਾ ਤੁਸੀਂ ਜੇਲ੍ਹੋਂ ਬਾਹਰ ਆਓ। ਜੇ ਤੁਸੀਂ ਇੰਨੇ ਹੀ ਦੁਖੀ ਹੋ, ਪਲੀਜ਼ ਇਨਫੋਰਮ ਕਰੋ। ਜੋ ਬੱਚੀ ਨੇ ਜਾਂ ਜੋ ਬੱਚੇ ਨੇ ਦੁਨੀਆ ਤੇ ਜਨਮ ਲਿਆ, ਪਰਮਾਤਮਾ ਨਾਲ ਖਿਲਵਾੜ ਨਾ ਕਰੋ, ਉਹਦੀ ਜਾਨ ਵੇਸਟ ਨਾ ਜਾਣ ਦਿਓ ਜੀ। ਇੱਕ ਬੱਚੀ ਨੂੰ ਕੂੜੇ ਦੇ ਢੇਰ 'ਚ ਸਿੱਟਣਾ, ਜਿਵੇਂ ਕਿ ਕੱਲ੍ਹ ਢਕੌਲੀ 'ਚ ਹੋਇਆ, ਜਾਂ ਫਿਰ ਇੱਕ ਬੱਚੀ ਨੂੰ ਇਹੋ ਜਿਹੀ ਥਾਂ ਤੇ ਸਿੱਟ ਜਾਣਾ ਜਿੱਥੇ ਉਹਨੂੰ ਕੁੱਤੇ ਖਾ ਰਹੇ ਨੇ, ਇੱਕ ਸ਼ਰਮਨਾਕ ਕੰਮ ਹੈਗਾ। ਇਹੋ ਜਿਹਾ ਸ਼ਰਮਨਾਕ ਕੰਮ ਪਲੀਜ਼ ਨਾ ਕਰੋ। ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਸੁਸਾਇਟੀ ਦੇ ਵਿੱਚ, ਸਾਡੇ ਡਿਪਾਰਟਮੈਂਟ ਦੇ ਵਿੱਚ, ਬਹੁਤ ਸਾਰੇ ਡਿਪਾਰਟਮੈਂਟਸ ਦੇ ਵਿੱਚ, ਬਹੁਤ ਸਾਰੀ NGOs ਇਹੋ ਜਿਹੀਆਂ ਹੈਗੀਆਂ ਨੇ, ਬਹੁਤ ਸਾਰੇ ਗੁੱਡ ਸਿਟੀਜ਼ਨਸ ਇਹੋ ਜਿਹੇ ਹੈਗੇ ਨੇ ਜਿਹੜੇ ਅੱਗੇ ਆ ਕੇ ਹੈਲਪ ਕਰਨਾ ਚਾਹੁੰਦੇ ਨੇ। ਤਾਂ ਪਲੀਜ਼ ਸਾਡੇ ਨਾਲ ਕੋਆਪਰੇਟ ਕਰੋ। Thank you.